ਕਿਸੇ ਵੀ ਪਾਰਟੀ ਦੇ ਲਈ ਯੂਥ ਦਾ ਜਿਹੜਾ ਹੋਣਾ ਹੈ, ਉਸ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਅਜਿਹੇ ਲੀਡਰ ਨੇ ਜਿਹੜੇ ਪਹਿਲਾਂ ਯੂਥ ਦੇ ਪ੍ਰਧਾਨ ਬਣਦੇ ਨੇ, ਉਸ ਤੋਂ ਬਾਅਦ ਉਹਨਾਂ ਦਾ ਸਿਆਸੀ ਕਰੀਅਰ ਬਹੁਤ ਜ਼ਿਆਦਾ ਅੱਗੇ ਤੱਕ ਜਾਂਦਾ ਹੈ। ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ, ਇਸ ਵਕਤ ਆਮ ਆਦਮੀ ਪਾਰਟੀ ਵੱਲੋਂ ਯੂਥ ਨੂੰ ਲੈ ਕੇ ਵੱਡੀ ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ। ਜ਼ਿਲ੍ਹਾ ਪੱਧਰ ਤੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦੀ ਵਿਸ਼ੇਸ਼ ਤੌਰ ਤੇ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਵਿੱਚ Harsimrat Malhotra ਜਿਹੜੇ ਨੇ, ਉਹਨਾਂ ਦੇ ਹੱਥ ਕਮਾਨ ਸੌਂਪੀ ਗਈ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਕਿ ਵਿਜ਼ਨ ਕਿਸ ਤਰੀਕੇ ਦਾ ਰੱਖਦੇ ਨੇ ਅਤੇ ਬਹੁਤ ਸਾਰੇ ਲੋਕ ਨੇ ਇਸ ਦੌੜ ਵਿੱਚ, ਆਖਿਰ ਉਹਨਾਂ ਨੂੰ ਹੀ ਜ਼ਿੰਮੇਵਾਰੀ ਇਹ ਕਿਉਂ ਮਿਲੀ ਹੈ। ਸਾਡੇ ਨਾਲ ਮੌਜੂਦ ਨੇ ਮਲਹੋਤਰਾ ਸਾਹਿਬ। ਸਭ ਤੋਂ ਪਹਿਲੇ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ, ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ ਨਵੇਂ ਸਾਲ ਦੀਆਂ, ਤੇ ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦੈਨਿਕ ਸਵੇਰਾ ਦਾ, ਤੁਹਾਡੇ ਜਰੀਏ ਜਿਹੜਾ ਲੋਕਾਂ ਨਾਲ ਅਸੀਂ ਜੁੜ ਪਾਵਾਂਗੇ।
ਤੇ ਸਭ ਤੋਂ ਵੱਡਾ ਸਵਾਲ ਇਹੀ ਹੈ, ਬਹੁਤ ਸਾਰੇ ਲੀਡਰ ਦਾਅਵੇਦਾਰੀ ਰੱਖਦੇ ਨੇ ਆਪਦੇ ਕਰੀਬੀਆਂ ਨੂੰ ਕਿ ਅਹੁਦੇ ਮਿਲਣ, ਤੁਹਾਡਾ ਗੱਲ ਕੀਤੀ ਜਾਵੇ ਤਾਂ ਤੁਹਾਨੂੰ ਹੀ ਕਿਉਂ ਪਾਰਟੀ ਨੇ ਚੂਜ਼ ਕੀਤਾ? ਸਭ ਤੋਂ ਵੱਡੀ ਗੱਲ ਇਹ ਹੈ ਕਿ ਪਿਛਲੀ ਚੋਣਾਂ ਵੇਖੀਆਂ ਗਈਆਂ, ਉਹਨਾਂ ਦੀ ਕੈਂਪੇਨ ਵੇਖੀ ਗਈ।
ਦੇਖੋ, ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਨਾ, ਤਾਂ ਦੂਜੀਆਂ ਪਾਰਟੀਆਂ ਨਾਲੋਂ ਸਭ ਤੋਂ ਵੱਖਰੀ ਚੀਜ਼ ਇਸ ਪਾਰਟੀ 'ਚ ਇਹੀ ਹੈ ਕਿ ਇਹ ਪਾਰਟੀ ਸਿਰਫ ਔਰ ਸਿਰਫ ਮਿਹਨਤ ਦੇਖਦੀ ਹੈ, ਬੰਦੇ ਦਾ ਕੰਮ ਦੇਖਦੀ ਹੈ, ਕੋਈ ਸਿਫਾਰਿਸ਼ ਨਹੀਂ। ਸੋ ਮੈਂ ਕੰਮ ਕਰ ਰਿਹਾ ਸੀ ਪਿਛਲੇ ਲੰਮੇ ਸਮੇਂ ਤੋਂ, ਮਿਹਨਤ ਕਰ ਰਹੀ ਸੀ, ਪਾਰਟੀ ਦੀ ਨਜ਼ਰ ਸੀ। ਸੋ ਪਾਰਟੀ ਨੂੰ ਮੇਰਾ ਕੰਮ ਵਧੀਆ ਲੱਗਿਆ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਦੇ ਵਿੱਚ, ਬਲਾਕ ਸੰਮਤੀ ਇਲੈਕਸ਼ਨ ਦੇ ਵਿੱਚ, ਤਾਂ ਉਹਨਾਂ ਨੇ ਮੈਨੂੰ ਜਿਹੜੀ ਯੂਥ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਕੰਮ ਨੂੰ ਦੇਖ ਕੇ ਹੀ ਹਰ ਇੱਕ ਨੂੰ ਜ਼ਿੰਮੇਵਾਰੀ ਮਿਲਦੀ ਹੈ, ਨਾ ਕਿ ਕਿਸੇ ਸਿਫਾਰਿਸ਼ ਰਾਹੀਂ ਜਾਂ ਨਾ ਕਿਸੇ ਦੇ ਨਜ਼ਦੀਕੀ ਹੋਣ ਨਾਲ। ਸੋ ਸਾਡੇ MLA ਸਾਹਿਬ ਆ, ਉਹਨਾਂ ਨੂੰ ਵੀ ਮੇਰਾ ਕੰਮ ਦੇਖੇ, ਜੇ ਕੋਈ ਕਿਸੇ ਨੂੰ ਨਜ਼ਦੀਕ ਰੱਖਦਾ ਤਾਂ ਉਹਦਾ ਕੰਮ ਵੇਖ ਕੇ ਹੀ ਰੱਖਿਆ ਜਾਂਦਾ। ਸੋ ਮਿਹਨਤ ਕਰੀ ਜਾਂਦੇ ਹਾਂ ਅਤੇ ਪਾਰਟੀ 'ਤੇ ਸਾਨੂੰ ਮਾਣ ਹੈ ਕਿ ਉਹ ਹਰ ਇੱਕ ਬੰਦੇ ਦੀ ਮਿਹਨਤ ਦਾ ਜਿਹੜਾ ਮੁੱਲ ਆ ਬਹੁਤ ਚੰਗੇ ਤਰੀਕੇ ਨਾਲ ਮੋੜਦੀ ਹੈ।
ਅੱਛਾ, ਗੱਲ ਕੀਤੀ ਜਾਵੇ ਨਾਲ ਜੋੜਨ ਦੀ, ਯੂਥ ਜਿਹੜਾ ਰੀੜ੍ਹ ਦੀ ਹੱਡੀ ਹੁੰਦੀ ਕਿਸੇ ਵੀ ਪਾਰਟੀ ਦੀ, ਤਾਂ ਕਿਸ ਤਰੀਕੇ ਦੀਆਂ ਗਤੀਵਿਧੀਆਂ ਰਹਿਣ ਵਾਲੀਆਂ ਨੇ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਸਾਲ ਇੱਕ ਰਹਿ ਗਿਆ ਤਾਂ ਮਜ਼ਬੂਤੀ ਬਹੁਤ ਜ਼ਿਆਦਾ ਕਰਨੀ ਹੈ, ਜ਼ਿੰਮੇਵਾਰੀ ਵੱਡੀ ਮਿਲ ਗਈ ਹੈ, ਕਿਉਂਕਿ ਹਰ ਇੱਕ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦਾ ਯੂਥ, ਕਿਵੇਂ ਨਾਲ ਜੋੜੋਗੇ?
ਦੇਖੋ, ਨਾਲ ਜੋੜਨ ਵਾਲੀ ਗੱਲ 'ਤੇ ਮੈਂ ਜੇ ਤੁਹਾਨੂੰ ਦੱਸਾਂ ਤਾਂ ਆਮ ਆਦਮੀ ਪਾਰਟੀ ਦੇ ਵਿੱਚ 70% ਆ ਜਿਹੜਾ ਯੂਥ ਹੀ ਹੈ। ਸੋ ਯੂਥ ਹੀ ਇਸ ਪਾਰਟੀ ਨੂੰ ਲੈ ਕੇ ਆਇਆ ਸੀ। ਅੱਜ ਵੀ ਯੂਥ ਸਾਰਾ ਜਿਹੜਾ ਉਹ ਆਮ ਆਦਮੀ ਪਾਰਟੀ ਦੇ ਨਾਲ ਖੜ੍ਹਾ, ਕਿਉਂਕਿ ਇਹ ਪਾਰਟੀ ਯੂਥ ਦੀ ਹੀ ਗੱਲ ਕਰਦੀ ਹੈ, ਕਿਉਂਕਿ ਯੂਥ ਆ ਜਿਹੜਾ ਉਹੀ ਦੇਸ਼ ਦਾ, ਚਾਹੇ ਸਟੇਟ ਦਾ ਜਾਂ ਹਲਕੇ ਦਾ ਫਿਊਚਰ ਹੈ। ਅਤੇ ਇਹ ਪਾਰਟੀ ਫਿਊਚਰ ਦੀ ਗੱਲ ਕਰਦੀ ਹੈ, ਯੂਥ ਦੇ ਚੰਗੇ ਲਈ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕਰਦੀ ਹੈ, ਐਜੂਕੇਸ਼ਨ 'ਤੇ ਗੱਲ ਕਰਦੀ ਹੈ, ਸਿਹਤ 'ਤੇ ਗੱਲ ਕਰਦੀ ਹੈ, ਜਿਸ ਲਈ ਜਿਹੜਾ ਯੂਥ ਆ ਉਹ ਸਾਡੇ ਨਾਲ ਖੜ੍ਹਾ ਅਤੇ ਅਸੀਂ ਵੀ ਹੋਰ ਕੋਸ਼ਿਸ਼ ਕਰਾਂਗੇ ਕਿ ਯੂਥ ਨੂੰ ਨਾਲ ਜੋੜਨ ਲਈ ਜਿੰਨੀਆਂ ਵੀ ਕੋਸ਼ਿਸ਼ਾਂ ਕਰ ਸਕਾਂਗੇ ਉਹ ਸਾਰੀਆਂ ਕਰਾਂਗੇ।
ਅੱਛਾ, ਜਿਹੜੇ ਇਲਾਕੇ ਤੋਂ ਤੁਸੀਂ ਬਿਲੋਂਗ ਕਰਦੇ ਹੋ, ਜੈਤੋ ਦੇ ਵਿਸ਼ੇ ਤੌਰ 'ਤੇ ਗੱਲ ਕਰੀਏ ਤਾਂ ਜੈਤੋ ਦੀ ਕੰਡੀਸ਼ਨ ਕਿਵੇਂ ਹੈ ਇਸ ਵਕਤ? ਸਭ ਤੋਂ ਵੱਡਾ ਕੰਮ ਕਿਹੜਾ ਹੈ ਜਿਹੜਾ ਲੋਕ ਹਮੇਸ਼ਾ ਯਾਦ ਰੱਖਣਗੇ ਕਿ ਹਾਂ ਬਈ ਇਹ ਪਾਰਟੀ ਵਾਲੇ ਆਏ ਹੈ ਤੇ ਇਹਨਾਂ ਨੇ ਆਹ ਕੰਮ ਕੀਤਾ ਹੈ? ਕਿਉਂਕਿ ਬਹੁਤ ਪਛੜਿਆ ਵੀ ਕਿਹਾ ਜਾਂਦਾ ਇਸ ਨੂੰ ਹਮੇਸ਼ਾ।
ਦੇਖੋ, ਵੈਸੇ ਤਾਂ ਜੇ ਮੈਂ ਤੁਹਾਨੂੰ ਕੰਮ ਗਿਣਾਉਣ ਲੱਗ ਜਾਂ ਤਾਂ ਮੈਨੂੰ ਲੱਗਦਾ ਆਪਾਂ ਨੂੰ ਸ਼ਾਮ ਹੋ ਜੂਗੀ ਕਿ ਇੰਨੇ ਕੰਮ ਜਿਹੜੇ ਸਰਕਾਰ ਨੇ ਆਪਦੇ 4 ਸਾਲ ਦੇ ਕਾਰਿਆਕ੍ਰਮ ਦੇ ਵਿੱਚ ਕੀਤੇ ਆ। ਜੈਤੋ ਹਲਕੇ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਖਾਸ ਤੌਰ 'ਤੇ ਅਸੀਂ ਜਿਵੇਂ ਜੈਤੋ ਦੇ ਹਸਪਤਾਲ ਦਾ ਬਹੁਤ ਮਾੜਾ ਹਾਲ ਸੀ, ਜਿਹਨੂੰ ਅਸੀਂ ਬਹੁਤ ਕੋਸ਼ਿਸ਼ਾਂ ਕੀਤੀਆਂ, ਉੱਥੇ ਡਾਕਟਰ ਪ੍ਰੋਵਾਈਡ ਕਰਵਾਏ ਆ, ਉਹਦੀ ਅਪਗ੍ਰੇਡ ਦੀ ਜਿਹੜੀ ਫਾਈਲ ਆ ਉਹ ਵੀ ਉੱਪਰ ਭੇਜੀ ਹੋਈ ਹੈ। ਜੈਤੋ ਸਟੇਡੀਅਮ ਦੀ ਗੱਲ ਕਰੀਏ ਤਾਂ ਸਟੇਡੀਅਮ ਦਾ ਵੀ ਜਿਹੜਾ ਰੰਗ ਰੂਪ ਚੇਂਜ ਕੀਤਾ ਅਤੇ ਉਹਦੇ ਵੀ ਨਵੇਂ ਨਵੀਨੀਕਰਨ ਲਈ ਅਸੀਂ ਉੱਪਰ ਫਾਈਲ ਭੇਜੀ। ਅਤੇ ਸਭ ਤੋਂ ਵੱਡਾ ਕੰਮ ਜੇ ਮੈਂ ਤੁਹਾਨੂੰ ਜੈਤੋ ਦਾ ਦੱਸਾਂ, ਹੁਣੇ ਚੱਲ ਰਿਹਾ, ਉਹ 90% ਕੰਪਲੀਟ ਹੋ ਗਿਆ ਅਤੇ 2-4 ਦਿਨਾਂ ਦੇ ਵਿੱਚ ਅਸੀਂ ਉਹਦਾ ਉਦਘਾਟਨ ਕਰ ਰਹੇ ਹਾਂ। ਜੈਤੋ ਸ਼ਹਿਰ ਨੂੰ ਅਸੀਂ ਪੂਰੇ ਨੂੰ ਇੱਕ ਹਾਈ ਟੈਕਨੋਲੋਜੀ CCTV ਕੈਮਰਿਆਂ ਦੇ ਨਾਲ ਜਿਹੜਾ ਸੁਰੱਖਿਅਤ ਕਰਤਾ। ਸਾਰੇ ਸ਼ਹਿਰ ਦੇ ਵਿੱਚ CCTV ਕੈਮਰੇ ਲਾਏ ਅਸੀਂ।
ਅੱਛਾ, ਮਤਲਬ ਪੂਰਾ ਸ਼ਹਿਰ ਕਵਰ ਕਰ ਰਹੇ ਹੋ CCTV ਨਾਲ ਤੁਸੀਂ?
ਕਰ ਨਹੀਂ ਰਹੇ ਜੀ, ਕਰਤਾ ਹੋਇਆ। ਤੁਸੀਂ ਜਾਣ ਲੱਗੇ ਚੈੱਕ ਕਰਕੇ ਜਾਇਓ, ਸਾਰੇ ਸ਼ਹਿਰ ਦੇ ਵਿੱਚ ਜਿਹੜੇ ਕੈਮਰੇ ਚੰਡੀਗੜ੍ਹ 'ਚ ਲੱਗੇ ਹੋਏ ਆ ਉਹ ਕੈਮਰੇ ਅਸੀਂ ਜੈਤੋ ਸ਼ਹਿਰ 'ਚ ਲਾਏ ਆ, ਜਿਹੜੇ ਗੱਡੀ ਦਾ ਨੰਬਰ, ਬੰਦੇ ਦਾ ਫੇਸ ਕੈਪਚਰ ਕਰਦੇ ਆ, ਜਿਹਦੇ ਨਾਲ ਬਹੁਤ ਮਤਲਬ ਪੁਲਿਸ ਨੂੰ ਜਿਹੜਾ ਸਹਾਇਤਾ ਮਿਲੂਗੀ ਅਤੇ ਜਿਹੜੀਆਂ ਆਮ ਆਪਾਂ ਦੇਖਦੇ ਹਾਂ ਸ਼ਹਿਰਾਂ 'ਚ ਲੁੱਟਾਂ ਖੋਹਾਂ ਹੁੰਦੀਆਂ, ਉਹਦੇ 'ਤੇ ਰੋਕਥਾਮ ਲਈ ਸਭ ਤੋਂ ਵੱਡਾ ਯੋਗਦਾਨ ਹੈ ਇਸ ਚੀਜ਼ ਦੇ ਨਾਲ, ਉਹ ਰੋਕੂਗਾ। ਇਹਦੇ ਨਾਲ ਬਹੁਤ ਮਤਲਬ ਲੋਕ ਸੁਰੱਖਿਅਤ ਮਹਿਸੂਸ ਹੋਣਗੇ।
ਅੱਛਾ, ਮਲਹੋਤਰਾ ਸਾਹਿਬ ਦਾ ਵਿਜ਼ਨ ਕੀ ਹੈ ਕਿ ਯੂਥ ਕਿਸ ਤਰੀਕੇ ਨਾਲ ਅੱਗੇ ਆਵੇ? ਅਤੇ ਵਿਸ਼ੇਸ਼ ਤੌਰ 'ਤੇ ਗੱਲ ਕਰੀਏ ਆਪਾਂ, ਜਿਹੜਾ ਸਭ ਤੋਂ ਵੱਡਾ ਚੈਲੰਜਿੰਗ ਸੀਗਾ ਤੁਹਾਡੇ ਵਾਸਤੇ ਨਸ਼ੇ ਨੂੰ ਲੈ ਕੇ, ਤੁਹਾਡੇ ਇਲਾਕੇ ਵਿੱਚ ਕਾਰਵਾਈਆਂ ਹੋਈਆਂ, ਅਸੀਂ ਵੀ ਕਵਰ ਕੀਤਾ, ਬਹੁਤ ਕੁਝ ਹੋਇਆ, ਤਾਂ ਕੀ ਲੱਗਦਾ ਹੈ ਜਿਹੜੇ ਟਾਰਗੇਟ ਤੁਸੀਂ ਲੈ ਕੇ ਚੱਲੇ ਸੀ, ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੈ, ਉੱਥੇ ਕਿੱਥੇ ਕੁ ਨਜ਼ਦੀਕ ਪਹੁੰਚ ਗਏ?
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਰਕਾਰ ਵੱਲੋਂ ਚਲਾਈ ਗਈ ਸੀ ਉਹ ਬਹੁਤ ਜੰਗੀ ਪੱਧਰ 'ਤੇ ਚੱਲ ਰਹੀ ਹੈ। ਉਹਦੇ ਵਿੱਚ ਬਹੁਤ ਜਿਹੜੀਆਂ ਕਾਰਵਾਈਆਂ ਅਸੀਂ ਜੈਤੋ ਸ਼ਹਿਰ ਦੇ ਵਿੱਚ ਜੇ ਮੈਂ ਦੱਸਾਂ ਤਾਂ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਗਏ ਆ ਅਤੇ NDPS ਦੇ ਜਿਹੜੇ ਪਰਚੇ ਆ ਉਹਨਾਂ 'ਚ ਵੀ 60-70% ਜਿਹੜਾ ਪਿਛਲੇ ਸਾਲਾਂ ਨਾਲੋਂ ਵਾਧਾ ਹੋਇਆ। ਅਤੇ ਜੋ 5-4 ਸ਼ਹਿਰ ਦੇ ਵਿੱਚ ਵੱਡੀਆਂ ਮੱਛੀਆਂ ਵੇਚਦੀਆਂ ਸੀ ਨਸ਼ਾ, ਜਿਨ੍ਹਾਂ 'ਤੇ ਸਾਰਿਆਂ ਦੀ ਅੱਖ ਸੀ, ਲੋਕਾਂ ਦੀਆਂ ਕੰਪਲੇਂਟਾਂ ਆਉਂਦੀਆਂ ਸੀ, ਉਹ ਇਸ ਟਾਈਮ ਸਾਰੇ ਜੇਲ੍ਹਾਂ ਵਿੱਚ ਬੰਦ ਹੈ। ਸੋ ਨਸ਼ਿਆਂ ਦੇ ਖਿਲਾਫ ਇਕੱਲੇ ਜੈਤੋ 'ਚ ਨਹੀਂ, ਪੰਜਾਬ ਸਰਕਾਰ ਪੂਰੇ ਪੰਜਾਬ ਦੇ ਵਿੱਚ ਹੀ ਜਿੰਨੀਆਂ ਵੀ ਕੋਸ਼ਿਸ਼ਾਂ ਕਰ ਸਕਦੀ ਹੈ ਨਸ਼ਾ ਰੋਕਣ ਦੇ ਲਈ, ਜਿਹੜੇ ਵੀ ਕਦਮ ਚੱਕ ਸਕਦੀ ਉਹ ਸਾਰੇ ਚੱਕ ਰਹੀ ਹੈ ਅਤੇ 100% ਜਿਹੜੇ ਪੰਜਾਬ ਸਰਕਾਰ ਦਾ ਜ਼ੋਰ ਲੱਗਿਆ ਹੋਇਆ ਨਸ਼ਾ ਖਤਮ ਕਰਨ 'ਚ। ਅਤੇ ਬਹੁਤ ਜਲਦ ਮੈਨੂੰ ਲੱਗਦਾ ਕਿ ਨਸ਼ਾ ਜਿਹੜਾ ਪੰਜਾਬ 'ਚੋਂ ਖਤਮ ਹੋ ਜਾਊਗਾ, ਕਿਉਂਕਿ ਨਸ਼ੇ ਦਾ ਲੱਕ ਤਾਂ ਭੰਨ ਹੀ ਦਿੱਤਾ ਗਿਆ। ਹੁਣ ਜੇ ਕੋਈ ਨਸ਼ਾ ਵੇਚ ਵੀ ਰਿਹਾ ਤਾਂ ਉਹ ਆਪਦੇ ਦਮ 'ਤੇ ਵੇਚ ਰਿਹਾ, ਨਾ ਕਿ ਕਿਸੇ ਦੀ ਸ਼ਹਿ 'ਤੇ ਜਾਂ ਕਿਸੇ ਪੁਲਿਸ ਵਾਲੇ ਦੀ ਜਾਂ ਕਿਸੇ ਲੀਡਰ ਦੀ ਸ਼ਹਿ 'ਤੇ। ਸੋ ਜਿਹੜੇ ਜਿਹੜੇ ਜਿਵੇਂ ਜਿਵੇਂ ਪਤਾ ਲੱਗ ਰਿਹਾ ਸਾਰਿਆਂ ਨੂੰ ਜੇਲ੍ਹਾਂ 'ਚ ਭੇਜਿਆ ਜਾ ਰਿਹਾ। ਨਸ਼ੇ ਦੇ ਖਿਲਾਫ 1% ਵੀ ਸਰਕਾਰ ਟੋਲਰੈਂਟ ਨਹੀਂ ਕਰਦੀ। ਸੋ ਨਸ਼ੇ ਦੇ ਖਿਲਾਫ ਸਾਰਿਆਂ ਦਾ ਹੀ, ਬਾਕੀ ਮੈਂ ਜਨਤਾ ਨੂੰ, ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਇਸ 'ਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਹੈ, ਲੋਕ ਵੀ ਸਾਥ ਦੇਣ ਸਰਕਾਰ ਦਾ, ਕਿਉਂਕਿ ਇਹ ਕੋਹੜ ਜੇ ਵੱਢਿਆ ਜਾਊਗਾ ਤਾਂ ਸਾਰਿਆਂ ਦਾ ਹੀ ਫਾਇਦਾ।
ਕਦੇ ਆਉਂਦੇ ਲੋਕ ਸਿਫਾਰਸ਼ ਲੈ ਕੇ, ਸਾਡਾ ਮੁੰਡਾ ਫੜ ਲਿਆ, ਛੁਡਾ ਦਿਓ?
ਹਾਂਜੀ, ਆਉਂਦੇ ਆ, ਪਰ ਲੋਕ ਵੀ ਹੁਣ ਜਿਹੜੇ ਜਾਗਰੂਕ ਹੋ ਗਏ ਆ। ਵੈਸੇ ਬਹੁਤ ਸਾਰੀਆਂ ਪੰਚਾਇਤਾਂ ਨੇ ਮਤੇ ਪਾਏ ਆ ਕਿ ਕੋਈ ਵੀ ਨਸ਼ਾ ਵੇਚਣ ਵਾਲੇ ਦੇ ਮਗਰ ਜ਼ਮਾਨਤ ਲਈ ਨਹੀਂ ਜਾਊਗਾ, ਪਰ ਫਿਰ ਵੀ ਦੇਖੋ ਕਈ ਵਾਰੀ ਕੋਈ ਘਰ ਦਾ ਜੀ ਕਰ ਹੀ ਦਿੰਦਾ ਫੋਨ, ਕਿ ਮਾਵਾਂ ਨੂੰ ਹੁੰਦਾ ਹੀ ਹੈ। ਪਰ ਅਸੀਂ ਉਹਨਾਂ ਨੂੰ ਇਹੀ ਗੱਲ ਕਹਿੰਦੇ ਹੁੰਦੇ ਹਾਂ ਕਿ ਹੋਰ ਜਿਹੜਾ ਮਰਜ਼ੀ ਸਿਫਾਰਸ਼ ਕਰਾਓ, ਪਰ ਨਸ਼ੇ ਵਾਲੇ ਕੰਮ 'ਚ ਅਸੀਂ ਕਦੇ ਕਿਸੇ ਦੀ ਸਿਫਾਰਸ਼ ਨਹੀਂ ਕਰਾਂਗੇ।
ਅੱਛਾ, ਇੱਕ ਹੋਰ ਖਾਸ ਗੱਲ ਤੁਹਾਡੇ ਏਰੀਏ ਦੀ ਪਤਾ ਲੱਗੀ ਹੈ, ਹੁਣ ਮੈਨੂੰ ਨਹੀਂ ਪਤਾ ਸੱਚਾਈ ਕਿੰਨੀ ਕੁ ਹੈ, ਕਹਿੰਦੇ ਕਿ ਬਹੁਤ ਸਾਰੇ ਥਾਵਾਂ 'ਤੇ ਇਹ ਹੋਇਆ ਕਿ ਲੀਡਰਾਂ ਨੇ ਜਿਹੜੇ ਅਹੁਦੇ ਦਿੱਤੇ ਨੇ ਕਿਸੇ ਨੂੰ, ਤਾਂ ਉਹ ਜਾਂ ਤਾਂ ਮੋਸਟਲੀ ਜਨਰਲ ਕਾਸਟ 'ਚ ਨੇ, ਅਤੇ ਜਿਹੜਾ ਤੁਹਾਡੇ ਵਾਲੇ ਪਾਸੇ ਹੈ ਜਿਹੜਾ ਵੰਡ ਕੇ ਦਿੱਤਾ ਗਿਆ, ਕਿਤੇ ਥਾਂ 'ਤੇ SC ਬੈਠਾ ਹੈ, ਕਿਤੇ ਕੋਈ ਬੈਠਾ, ਕੋਈ ਬੈਠਾ, ਇਹ ਸੱਚਾਈ ਕੀ ਹੈ ਇਸ 'ਚ?
ਨਹੀਂ ਨਹੀਂ ਜੀ, ਇਹਦੇ 'ਚ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੇ ਅਹੁਦੇ ਆ, ਸਾਡੀ ਪਾਰਟੀ 'ਚ ਇਹੀ ਤਾਂ ਇੱਕ ਮੇਨ ਗੱਲ ਹੈ ਜੀ, ਇਹਦੇ 'ਚ ਕੋਈ ਕਾਸਟ ਵਾਲਾ ਭੇਦਭਾਵ ਨਹੀਂ, ਕੋਈ ਅਮੀਰ ਗਰੀਬ ਵਾਲਾ ਭੇਦਭਾਵ ਨਹੀਂ। ਜਿਹੜਾ ਬੰਦਾ ਮਿਹਨਤ ਕਰਦਾ ਉਹਨੂੰ ਹੀ ਅਹੁਦਾ ਮਿਲਣਾ, ਚਾਹੇ ਉਹ ਕਿਸੇ ਵੀ ਕਾਸਟ ਨੂੰ ਬਿਲੋਂਗ ਕਰਦਾ। ਬਾਕੀ ਸਾਡੀ ਪਾਰਟੀ ਨੇ ਤਾਂ ਉਹ ਕਾਸਟਾਂ ਦੇ ਵਿੰਗ ਵੀ ਤਿਆਰ ਕੀਤੇ ਆ ਜਿਨ੍ਹਾਂ ਨੂੰ ਕਦੇ ਪੁੱਛਿਆ ਹੀ ਨਹੀਂ ਜਾਂਦਾ ਸੀ, ਉਹਨਾਂ ਦੇ ਪ੍ਰਧਾਨ ਵੀ ਲਾਏ ਆ, ਉਹਨਾਂ ਨੂੰ ਵੀ ਅੱਗੇ ਲਿਆਉਣ ਲਈ ਜਿਹੜੇ ਕਦਮ ਚੁੱਕੇ ਆ। ਸੋ ਸਾਡੀ ਪਾਰਟੀ 'ਚ ਇਹ ਚੀਜ਼ ਨਹੀਂ ਹੈਗੀ, ਕੋਈ ਭੇਦਭਾਵ ਨਹੀਂ, ਸਾਰਿਆਂ ਨੂੰ ਕੰਮ ਦੇ ਮਿਹਨਤ ਵੇਖ ਕੇ ਹੀ ਅਹੁਦੇ ਦਿੱਤੇ ਜਾਂਦੇ ਆ।
ਅੱਛਾ, ਮਲਹੋਤਰਾ ਸਾਹਿਬ, ਆਖਰੀ ਸਵਾਲ ਹੈ ਮੇਰਾ। ਹੁਣ ਜ਼ਿੰਮੇਵਾਰੀ ਵੱਡੀ ਮਿਲ ਗਈ ਹੈ, ਯੂਥ ਨੂੰ ਇਕੱਠਾ ਕਰਨਾ, ਉਹ ਵੀ ਜ਼ਿਲ੍ਹੇ ਦੇ ਯੂਥ ਨੂੰ, ਤਾਂ ਹਰ ਇੱਕ ਪਾਰਟੀ ਜ਼ੋਰ ਲਾਉਂਦੀ ਹੈ, ਤੁਸੀਂ ਤਾਂ ਸੱਤਾ ਵਿੱਚੋਂ ਫਿਰ ਵੀ, ਤਾਂ ਕੀ ਅਜਿਹਾ ਕੀਤਾ ਜਾਵੇਗਾ ਤਾਂ ਕਿ ਇੱਕ ਪਹਿਚਾਣ ਬਣੇ ਕਿ ਮਲਹੋਤਰਾ ਸਾਹਿਬ ਆਏ ਸੀਗੇ ਤਾਂ ਯੂਥ ਨੂੰ ਲੈ ਕੇ ਉਹਨਾਂ ਨੇ ਆਹ ਕੀਤਾ, ਕਿਵੇਂ ਕਰੋਗੇ, ਕੀ ਕਰੋਗੇ?
ਦੇਖੋ ਜੀ, ਮੈਂ ਕਹਾਂ ਵੀ ਪਹਿਲਾਂ ਵੀ ਕੋਈ ਪਲੈਨਿੰਗ ਨਾਲ ਨਹੀਂ, ਉਸ ਅਕਾਲ ਪੁਰਖ ਨੇ ਆਪੇ ਹੀ ਪਹਿਲਾਂ ਕਰਾਇਆ ਸਾਰਾ ਕੁਛ, ਅੱਗੇ ਵੀ ਉਹ ਅਕਾਲ ਪੁਰਖ ਆਪੇ ਕਰਾਊਗਾ। ਬਾਕੀ ਜਿਹੜੇ ਮੇਰੇ ਦੋਸਤ ਮਿੱਤਰ ਹੈ, MLA ਸਾਹਿਬ ਹੈ ਜਾਂ ਸਾਡੀ ਟੀਮ ਹੈ ਪਾਰਟੀ ਦੀ ਤਿੰਨੇ ਹਲਕਿਆਂ ਦੇ ਵਿੱਚ, ਉਹ ਸਾਰੇ ਵਰਕਰ ਬਹੁਤ ਐਕਟਿਵ ਹੈ ਅਤੇ ਉਹਨਾਂ ਦੇ ਸਹਿਯੋਗ ਨਾਲ ਹੀ ਮੈਂ ਇੱਥੇ ਪਹੁੰਚਿਆ ਅਤੇ ਉਹਨਾਂ ਦੇ ਸਹਿਯੋਗ ਨਾਲ ਹੀ ਇਹਦੋਂ ਅੱਗੇ ਜਾਵਾਂਗੇ। ਸੋ ਵਧੀਆ ਰਣਨੀਤੀ ਬਣਾਵਾਂਗੇ, ਯੂਥ ਨੂੰ ਨਾਲ ਜੋੜਾਂਗੇ, ਯੂਥ ਲਈ ਕੰਮ ਕਰਾਂਗੇ, ਯੂਥ ਆਟੋਮੈਟਿਕ ਹੀ ਸਾਡੇ ਨਾਲ ਜੁੜੂਗਾ। ਜੋ ਉਹਨਾਂ ਦੀਆਂ ਮੰਗਾਂ, ਯੂਥ ਜੇ ਅੱਜ ਆਪਣੀ ਸਟੇਟ ਦੇ ਵਿੱਚ ਵੇਖਿਆ ਜਾਵੇ ਤਾਂ ਸਾਰਿਆਂ ਨਾਲੋਂ ਵੱਧ ਯੂਥ ਨੂੰ ਹੀ ਲੋੜ ਹੈ, ਕਿਉਂਕਿ ਨਸ਼ਿਆਂ ਦਾ ਦੇਖੋ ਇਹ ਵੀ ਇੱਕ ਯੂਥ ਲਈ, ਜਾਂ ਆਪਣਾ ਗੈਂਗਸਟਰ ਮਾਫੀਆ ਹੋ ਗਿਆ, ਇਹਨਾਂ ਚੀਜ਼ਾਂ 'ਤੇ ਅਸੀਂ ਜਾਗਰੂਕ ਕਰਾਂਗੇ ਲੋਕਾਂ ਨੂੰ, ਇਹਨਾਂ ਤੋਂ ਦੂਰ ਕਰਾਂਗੇ, ਯੂਥ ਨੂੰ ਗੇਮਾਂ ਨਾਲ ਜੋੜਾਂਗੇ। ਅੱਜ ਵੇਖਿਓ ਤੁਸੀਂ ਪੰਜਾਬ ਦੇ ਵਿੱਚ ਪਲੇਗਰਾਊਂਡ ਬਣਾਏ ਜਾ ਰਹੇ ਆ, ਜਿਹਦੇ ਨਾਲ ਆਟੋਮੈਟਿਕ ਹੀ ਜਿਹੜਾ ਯੂਥ ਆ ਸਾਡੇ ਨਾਲ ਜੁੜੂਗਾ। ਹਰੇਕ ਪਿੰਡ ਦੇ ਵਿੱਚ ਇੱਕ ਆਧੁਨਿਕ ਪਲੇਗਰਾਊਂਡ ਤਿਆਰ ਕੀਤੇ ਜਾ ਰਹੇ ਆ। ਸੋ ਬਹੁਤ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਪਾਰਟੀ ਮੇਨ ਕੰਮ ਹੈ ਜਿਹੜਾ ਉਹ ਯੂਥ ਲਈ, ਦੇਖੋ ਐਜੂਕੇਸ਼ਨ ਹੋ ਗਈ, ਸਿਹਤ ਹੋ ਗਈ, ਅਤੇ ਜੇਕਰ ਆਪਾਂ ਪਲੇਗਰਾਊਂਡ ਐਡੇ ਆਧੁਨਿਕ ਬਣਾ ਰਹੇ ਹਾਂ, ਆਟੋਮੈਟਿਕ ਯੂਥ ਨੂੰ ਹੋਰ ਚਾਹੀਦਾ ਕੀ ਹੈ? ਯੂਥ ਨੂੰ ਖੇਡਣ ਲਈ ਪਲੇਗਰਾਊਂਡ ਚਾਹੀਦੇ ਆ, ਪੜ੍ਹਨ ਲਈ ਇੱਕ ਵਧੀਆ ਐਜੂਕੇਸ਼ਨ ਸੈਂਟਰ ਚਾਹੀਦੇ ਨੇ, ਉਹ ਸਾਰਾ ਕੁਛ ਸਰਕਾਰ ਕਰ ਰਹੀ ਹੈ। ਸੋ ਯੂਥ ਆਟੋਮੈਟਿਕ ਸਾਡੇ ਨਾਲ ਹੈ।
Thank you very much. ਤਾਂ ਬਿਲਕੁਲ ਬਹੁਤ ਬਹੁਤ ਮਿਹਰਬਾਨੀ। ਤਾਂ ਸਾਡੇ ਨਾਲ ਹਰਸਿਮਰਨ ਜੀ ਮੌਜੂਦ ਸੀਗੇ ਮਲਹੋਤਰਾ ਸਾਹਿਬ, ਜੋ ਕਿ ਨਵੇਂ ਨਵੇਂ ਨਿਯੁਕਤ ਹੋਏ ਨੇ ਅਤੇ ਇਸ ਵਕਤ ਯੂਥ ਦੇ ਪ੍ਰਧਾਨ ਜਿਹੜੇ ਨੇ ਫਰੀਦਕੋਟ ਦੇ ਬਣੇ ਨੇ। ਤਾਂ ਦੱਸਿਆ ਕਿਸ ਤਰੀਕੇ ਨਾਲ ਕੰਮ ਕੀਤਾ ਜਾਣਾ ਹੈ ਅਤੇ ਕੀ ਕਿਸ ਤਰੀਕੇ ਦਾ ਇਹਨਾਂ ਦਾ ਵਿਜ਼ਨ ਹੈ। ਫਿਲਹਾਲ ਵੇਖਦੇ ਹਾਂ ਨਵਾਂ ਕੀ ਕੁਝ ਲੈ ਕੇ ਆ ਰਹੇ ਨੇ। ਜੈਤੋ ਫਰੀਦਕੋਟ ਤੋਂ ਕੈਮਰਾ ਪਰਸਨ ਅਭਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, Dainik Savera TV।